ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦੀ ਸੰਥਿਆ ਕਰਨੀ ਹੈ, ਜੋ 841 ਅੰਗ ਤੇ ਬਿਲਾਵਲ ਮਹੱਲਾ ਤੀਜਾ ਵਾਰ 7 ਘਰ ਦਸਵਾਂ। ਇਸ ਦਾ ਉਚਾਰਨ ਸਿੱਖਣਾ ਹੈ। ਬਿਲਾਵਲ ਮਹੱਲਾ ਤੀਜਾ ਵਾਰ 7 ਘਰ ਦਸਵਾਂ। ਘਰ ਦਸਵਾਂ ਬੋਲਣਾ, ਦਸਵੀਂ ਨਹੀਂ ਬੋਲਣਾ, ਨਾ 10 ਬੋਲਣਾ। ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿੱਤ ਵਾਰ ਆਦਿ ਪੁਰਖ ਹੈ ਸੋਈ। ਆਦਿੱਤ ਅਦਕ ਲਾ ਕੇ ਕੱਸ ਕੇ ਬੋਲਣਾ ਆਦਿੱਤ, ਇੱਥੇ ਵਿਸਰਾਮ ਲਾਉਣਾ ਆਦਿੱਤ ਵਾਰ ਤੇ, ਵਾਰ ਤੇ ਰੁਕਣਾ ਆਣ ਕੇ। ਆਦਿੱਤ ਵਾਰ ਆਦਿ ਪੁਰਖ ਹੈ ਸੋਈ, ਆਪੇ ਵਰਤੈ ਵਿਸਰਾਮ, ਅਵਰ ਨਾ ਕੋਈ। ਓਤ ਪੋਤ ਜਗ ਰਹਿਆ ਪਰੋਈ, ਆਪੇ ਕਰਤਾ ਕਰੈ ਸੋ ਹੋਈ। ਨਾਮ ਰਤੇ ਸਦਾ ਸੁਖ ਹੋਈ, ਗੁਰਮੁਖ ਵਿਰਲਾ ਬੂਝੈ ਕੋਈ। ਹਿਰਦੈ ਜਪਣੀ ਜਪੋ, ਇੱਥੇ ਵਿਸਰਾਮ ਜਪੋ ਤੇ। ਗੁਣ ਤਾਸਾ ਹਰ ਅਗਮ ਅਗੋਚਰ ਅਪਰੰਪਰ ਸੁਆਮੀ, ਇੱਥੇ ਵਿਸਰਾਮ ਲਾਉਣਾ। ਜਨ ਪਗ ਲਗ ਧਿਆਵੋ, ਹੋਏ ਦਾਸਣ ਦਾਸਾ ਰਹਾਉ। ਸੋਮਵਾਰ, ਸੋਮਵਾਰ ਮੰਮਾ ਪੂਰਾ ਬੋਲਣਾ, ਸੋਮਵਾਰ ਇੱਥੇ ਵਿਸਰਾਮ ਹੈ। ਸਚ ਰਹਿਆ ਸਮਾਏ, ਤਿਸ ਕੀ ਕੀਮਤ, ਇੱਥੇ ਵਿਸਰਾਮ ਹੈ। ਕਹੀ ਨਾ ਜਾਏ, ਆਖ ਆਖ ਵਿਸਰਾਮ। ਰਹੇ ਸਭ ਲਿਵ ਲਾਏ, ਜਿਸ ਦੇਵੈ ਦੇਵੈ, ਇੱਥੇ ਵਿਸਰਾਮ ਹੈ। ਤਿਸ ਪੱਲੇ ਪਾਏ, ਪੱਲੇ ਕੱਸ ਕੇ ਬੋਲਣਾ, ਅਦਕ ਲਾ ਕੇ ਪੱਲੇ ਪਾਏ। ਅਗਮ ਅਗੋਚਰ, ਇੱਥੇ ਵਿਸਰਾਮ ਹੈ। ਲਖਿਆ ਨਾ ਜਾਏ, ਗੁਰ ਕੈ ਸ਼ਬਦ, ਇੱਥੇ ਵਿਸਰਾਮ ਹੈ। ਹਰ ਰਹਿਆ ਸਮਾਏ। ਮੰਗਲ, ਇੱਥੇ ਵਿਸਰਾਮ। ਮੰਗਲ ਮਾਇਆ ਮੋਹ ਉਪਾਇਆ, ਆਪੇ ਸਿਰ ਸਿਰ ਧੰਦੈ ਲਾਇਆ। ਆਪ ਬੁਝਾਏ ਸੋਈ ਬੂਝੈ। ਬੁਝਾਏ ਤੇ ਵੀ ਅਦਕ ਲੱਗੇਗਾ ਸੰਗਤ ਜੀ, ਕੱਸ ਕੇ ਬੋਲਣਾ ਤੇ ਬੂਝੈ ਤੇ ਵੀ ਅਦਕ ਲੱਗੇਗਾ, ਇੱਥੇ ਵੀ ਕੱਸ ਕੇ ਬੋਲਣਾ ਇਹਨੂੰ। ਬੁਝਾਏ ਸੋਈ ਬੂਝੈ, ਗੁਰ ਕੈ ਸ਼ਬਦ ਦਰ ਘਰ ਸੂਝੈ। ਪ੍ਰੇਮ ਭਗਤ ਕਰੇ, ਇੱਥੇ ਵਿਸਰਾਮ। ਲਿਵ ਲਾਏ ਹਉਮੈ ਮਮਤਾ ਸ਼ਬਦ ਜਲਾਏ। ਬੁੱਧਵਾਰ ਆਪੇ ਬੁੱਧ ਸਾਰ, ਗੁਰਮੁਖ ਕਰਨੀ ਸ਼ਬਦ ਵਿਚਾਰ। ਨਾਮ ਰਤੇ ਮਨ ਨਿਰਮਲ ਹੋਏ, ਹਰ ਗੁਣ ਗਾਵੈ ਹਉਮੈ ਮਲ ਖੋਏ। ਦਰ ਸੱਚੈ ਸਦ ਸੋਭਾ ਪਾਏ, ਨਾਮ ਰਤੇ ਗੁਰ ਸ਼ਬਦ ਸੁਹਾਏ। ਲਾਹਾ ਨਾਮ ਪਾਏ ਗੁਰਦੁਆਰ, ਗੁਰਦੁਆਰ ਪਾਠ ਇਕੱਠਾ ਹੈ, ਗੁਰਦੁਆਰ ਪਾਏ ਤੇ ਵਿਸਰਾਮ ਲਾਉਣਾ ਹੈ। ਆਪੇ ਦੇਵੈ ਦੇਵਨਹਾਰ, ਜੋ ਦੇਵੈ ਤਿਸ ਕੋ ਬਲ ਜਾਈਐ ਜਾਈਐ, ਦਲਾਵਾਂ ਦੇ ਨਾਲ। ਗੁਰ ਪ੍ਰਸਾਦੀ ਆਪ ਗਵਾਈਐ। ਨਾਨਕ ਨਾਮ ਰਖੋ ਉਰ ਧਾਰ, ਦੇਵਨ ਹਾਰੇ ਕੋ ਜੈਕਾਰ। ਵੀਰਵਾਰ, ਇੱਥੇ ਵਿਸਰਾਮ ਹੈ। ਵੀਰ ਭਰਮ ਭੁਲਾਏ, ਪ੍ਰੇਤ ਭੂਤ ਸਭ, ਇੱਥੇ ਵਿਸਰਾਮ। ਦੂਜੈ ਲਾਏ, ਆਪ ਉਪਾਏ, ਕਰ ਵੇਖੈ ਵੇਕਾ, ਸਭਨਾ ਕਰਤੇ ਤੇਰੀ ਟੇਕਾ। ਜੀਅ ਜੰਤ ਤੇਰੀ ਸਰਣਾਈ, ਸੋ ਮਿਲੈ, ਇੱਥੇ ਵਿਸਰਾਮ, ਜਿਸ ਲਹਿ ਮਿਲਾਈ। ਸ਼ੁੱਕਰਵਾਰ, ਸ਼ੁੱਕਰਵਾਰ ਜਲਦੀ ਦੇ ਨਾਲ ਪੜ੍ਹਨਾ, ਇੱਥੇ ਵਿਸਰਾਮ ਲਾਉਣਾ। ਸ਼ੁੱਕਰਵਾਰ ਪ੍ਰਭ ਰਹਿਆ ਸਮਾਈ, ਆਪ ਉਪਾਏ ਸਭ ਕੀਮਤ ਪਾਈ। ਗੁਰਮੁਖ ਹੋਵੈ ਸੋ ਕਰੈ ਵਿਚਾਰ, ਸਚ ਸੰਜਮ ਕਰਨੀ ਹੈ ਕਾਰ। ਵਰਤ ਨੇਮ ਨਿਤਾ ਪ੍ਰਤ ਪੂਜਾ, ਜਿਹੜਾ ਪੂਜਾ ਪਾਠ ਹੈ ਸੰਗਤ ਜੀ ਪੋਲਾ ਹੈ, ਪੂਜਾ ਨਹੀਂ ਕਹਿਣਾ, ਪੂਜਾ, ਪੋਲਾ ਸ਼ਬਦ ਬੋਲਣਾ ਇਹਨੂੰ। ਵਰਤ ਨੇਮ, ਇੱਥੇ ਨੇਮ ਤੇ ਵਿਸਰਾਮ ਲਾਉਣਾ ਹੈ। ਨਿਤਾ ਪ੍ਰਤ, ਨਿਤਾ ਪ੍ਰਤ ਇਹ ਪਾਠ ਇਕੱਠਾ ਹੈ। ਬਿਨ ਬੂਝੇ ਸਭ ਭਾਉ ਹੈ ਦੂਜਾ। ਸ਼ਨਿੱਚਰਵਾਰ, ਸ਼ਨਿੱਚਰਵਾਰ ਇਹ ਪਾਠ ਇਕੱਠਾ ਹੈ, ਇੱਥੇ ਵਿਸਰਾਮ ਹੈ। ਸੌਣ ਸਾਸਤ ਵਿਚਾਰ, ਹਉਮੈ ਮੇਰਾ ਭਰਮੈ ਸੰਸਾਰ। ਮਨਮੁਖ ਅੰਧਾ ਦੂਜੈ ਭਾਏ, ਜਮਦਰ ਬਾਧਾ ਚੋਟਾ ਖਾਏ। ਗੁਰ ਪ੍ਰਸਾਦੀ ਸਦਾ ਸੁਖ ਪਾਏ, ਸਚ ਕਰਨੀ ਸਾਚ ਲਿਵ ਲਾਏ। ਸਤਿਗੁਰ ਸੇਵਹਿ ਸੇ ਵਡ ਭਾਗੀ, ਹਉਮੈ ਮਾਰ ਸਚ ਲਿਵ ਲਾਗੀ। ਤੇਰੇ ਰੰਗ ਰਾਤੇ ਸਹਿਜ ਸੁਭਾਏ, ਤੂੰ ਸੁਖ ਦਾਤਾ ਲਹਿ ਮਿਲਾਏ। ਲਹਿ, ਤੂੰ ਸੁਖ ਦਾਤਾ, ਇੱਥੇ ਵਿਸਰਾਮ ਲਾਉਣਾ। ਲਹਿ ਮਿਲਾਏ, ਏਕਸ ਤੇ ਦੂਜਾ ਨਾਹੀ ਕੋਏ, ਗੁਰਮੁਖ ਬੂਝੈ, ਇੱਥੇ ਵਿਸਰਾਮ ਹੈ। ਸੋਝੀ ਹੋਏ 15, 15 ਥਿੱਤੀ ਤੈ ਸੱਤ ਵਾਰ। ਸੱਤ ਜਿਹੜਾ ਹੈ ਸੰਗਤ ਜੀ ਕੱਸ ਕੇ ਬੋਲਣਾ ਹੈ। 15 ਥਿੱਤੀ ਤੈ ਸੱਤ ਵਾਰ, ਥਿੱਤੀ ਤੇ ਵਿਸਰਾਮ ਲਾਉਣਾ ਹੈ। ਤੈ ਸੱਤ ਵਾਰ ਮਾਹਾ ਰੁੱਤੀ ਆਵਹਿ ਵਾਰ ਵਾਰ। ਦਿਨਸ ਰੈਣ ਤਿਵੈ ਸੰਸਾਰ, ਤਿਵੈ ਦਲਾਵਾਂ ਦੇ ਨਾਲ, ਤਿਵੈ ਸੰਸਾਰ ਆਵਾ ਗੌਣ ਕੀਆ ਕਰਤਾਰ। ਨਿਹਚਲ ਸਾਚ ਰਹਿਆ ਕਲ ਧਾਰ, ਨਾਨਕ ਗੁਰਮੁਖ ਬੂਝੈ ਕੋ, ਕੋ ਤੇ ਵਿਸਰਾਮ ਲਾਉਣਾ। ਨਾਨਕ ਗੁਰਮੁਖ ਬੂਝੈ ਕੋ, ਬੂਝੈ ਪਾਠ ਕਸ ਕੇ ਬੋਲਣਾ, ਕੋ ਤੇ ਵਿਸਰਾਮ ਹੈ। ਸ਼ਬਦ ਵਿਚਾਰ। ਸੋ ਸੰਗਤ ਜੀ, ਆਪ ਜੀ ਨੇ ਇਸ ਵਾਰ ਦੀ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।